ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਗੱਲ ਕਰਦੇ ਹਾਂ। ਬਹੁਤ ਰੌਲਾ ਪਿਆ ਸੀ ਪਹਿਲਾਂ ਇਮੀਗ੍ਰੇਸ਼ਨ ਦਾ, ਹੁਣ ਕਹਿੰਦੇ ਨੇ ਕਿ ਕਾਫੀ ਸਕਰੂ ਟਾਈਟ ਕੀਤੇ ਨੇ। ਜੇ ਡੇਟਾ ਦੀ ਗੱਲ ਕਰਨੀ ਹੋਵੇ ਤੇ ਕੱਚੇ ਕਿੰਨੇ ਕੁ ਰਹਿ ਗਏ ਨੇ ਕੈਨੇਡਾ ਦੇ ਵਿੱਚ?
ਹੂੰ ਕੱਚੇ ਜਿਹੜੇ ਨੇ ਜੀ, ਉਹ ਕਹਿੰਦੇ ਨੇ ਕਿ ਘਟੇ ਨੇ। ਹੁਣ ਕੱਚਿਆਂ ਦੀ ਗਿਣਤੀ ਕੰਟੀਨਿਊਸ ਗਰੋ ਕਰ ਰਹੀ ਸੀ ਪਿਛਲੇ ਤਿੰਨ ਸਾਲਾਂ ਤੋਂ ਬਲਕਿ ਹਮੇਸ਼ਾ ਹੀ ਕਰਦੀ ਰਹੀ ਹੈ, ਪਰ ਇਹ ਕੁਛ ਜਿਹੜਾ ਕੁਆਟਰ ਹੈ ਇਸ ਸਾਲ ਦੇ ਪਹਿਲੇ ਤਿੰਨ ਮਹੀਨੇ ਨੇ, ਉਹਨਾਂ ਵਿੱਚ ਗਿਰਾਵਟ ਨਜ਼ਰ ਆਈ ਹੈ।
ਜੀ,
ਇਹ ਅੰਕੜੇ ਸਟੈਟਿਸਟਿਕਸ ਕੈਨੇਡਾ ਜਿਹੜੀ ਸਰਕਾਰੀ ਏਜੰਸੀ ਹੈ ਉਹਦੇ ਦਿੱਤੇ ਹੋਏ ਨੇ।
ਆਏ ਘੱਟ ਨੇ ਕਿ ਸਟੇਟਸ ਬਦਲ ਗਿਆ, ਕੱਚਿਆਂ ਤੋਂ ਪੱਕੇ ਹੋ ਗਏ?
ਨਹੀਂ ਜੀ, ਸਟੇਟਸ ਵੀ ਬਦਲਿਆ, ਕਈ ਮੁੜ ਵੀ ਗਏ ਨੇ ਤੇ ਆਉਣ ਦਾ ਤਾਂ ਬਹੁਤਾ ਹੀ ਘਟਿਆ ਨਾ, ਉਹ ਤਾਂ ਮੰਨ ਲਓ ਕੋਈ ਡਾਊਟ ਹੀ ਨਹੀਂ ਉਹਦੇ ਵਿੱਚ।
ਅੱਛਾ,
ਸੋ ਇਹਦੇ ਬਾਰੇ ਗੱਲਬਾਤ ਜਿਹੜੀ ਹੈ ਜੀ ਕਰ ਲੈਂਦੇ ਹਾਂ। ਸਟੈਟਿਸਟਿਕਸ ਕੈਨੇਡਾ ਸਰਕਾਰੀ ਏਜੰਸੀ ਹੈ ਤੇ ਉਹਨਾਂ ਵੱਲੋਂ ਜਿਹੜੇ ਦਿੱਤੇ ਅੰਕੜੇ ਨੇ ਥੋੜ੍ਹੇ ਲੇਟ ਹੁੰਦੇ ਨੇ, ਥੋੜ੍ਹਾ ਰੁੱਕ ਕੇ ਆਉਂਦੇ ਨੇ, ਇੱਕਦਮ ਨਹੀਂ ਉਹ ਅੰਕੜੇ ਜਾਰੀ ਕਰਦੇ, ਪਰ ਹੁੰਦੇ ਸਟੀਕ ਨੇ। ਉਹਨਾਂ ਤੇ ਸਰਕਾਰ ਤੇ ਹੋਰ ਜਿਹੜੇ ਮਹਿਕਮੇ ਨੇ ਉਹ ਸਾਰੇ ਆਪਣੀਆਂ ਨੀਤੀਆਂ ਜਿਹੜੀਆਂ ਨੇ ਉਹਨਾਂ ਉਹਨਾਂ ਦੇ ਤਹਿਤ ਹੀ ਬਣਾਉਂਦੇ ਨੇ। ਕੈਨੇਡਾ ਦੇ ਵਿੱਚ ਕੱਚੇ ਵਸਨੀਕਾਂ ਦੀ ਗਿਣਤੀ ਜਿਹੜੀ ਹੈ ਉਹ ਇਹਦੇ ਡਿਕਲਾਈਨ ਹੋਣ ਦਾ, ਘਟਣ ਦੀ ਜਿਹੜੀ ਜਿਹੜੀ ਰੇਸ਼ੋ ਹੈ ਪੰਜ ਸਾਲਾਂ ਵਿੱਚ ਸਭ ਤੋਂ ਵੱਡੀ ਹੈ। ਪਹਿਲੇ ਤਿੰਨ ਮਹੀਨੇ ਜਿਹੜੇ ਦੋ ਹਜ਼ਾਰ ਪੱਚੀ ਦੇ ਸਾਲ ਦੇ ਨੇ, ਉਹਨਾਂ ਦੇ ਵਿੱਚ ਕੈਨੇਡੀਅਨ ਪਾਪੂਲੇਸ਼ਨ ਤਕਰੀਬਨ ਉੱਥੇ ਹੀ ਰਹੀ ਹੈ ਜਿੰਨੀ ਇਸ ਤੋਂ ਤਿੰਨ ਮਹੀਨੇ ਪਹਿਲਾਂ ਸੀ। ਮਾੜਾ ਮੋਟਾ ਪੁਆਇੰਟ ਵਨ ਦਾ ਫਰਕ ਪਿਆ ਹੋਊਗਾ। ਉਹਦਾ ਕਾਰਨ ਇਹ ਹੈ ਕਿ ਨਵੇਂ ਆਏ ਬਹੁਤ ਘੱਟ ਨੇ ਤੇ ਉਹ ਜਿਹੜੀ ਮਾੜੀ ਮੋਟੀ ਵਧੀ ਉਹ ਵੀ ਉਹਨਾਂ ਕਰਕੇ ਹੀ ਹੈ, ਕਿਉਂਕਿ ਜਨਮ ਤੇ ਮੌਤ ਦੀ ਦਰ ਦਾ ਬਹੁਤ ਘੱਟ ਅੰਤਰ ਹੈ। ਔਰ ਇਹ ਜਨਵਰੀ ਇੱਕ ਤੋਂ ਲੈ ਕੇ ਪਹਿਲੀ ਅਪ੍ਰੈਲ ਤੱਕ ਓਵਰਆਲ ਪਾਪੂਲੇਸ਼ਨ ਜਿਹੜੀ ਹੈ ਕੈਨੇਡਾ ਦੀ ਸਿਰਫ ਵੀਹ ਹਜ਼ਾਰ ਇੱਕ ਸੌ ਸੱਤ ਦੀ ਆਬਾਦੀ ਗਿਣਤੀ ਨਾਲ ਵਧੀ ਹੈ ਤੇ ਇਸ ਵੇਲੇ ਸਾਢੇ ਇਕਤਾਲੀ ਮਿਲੀਅਨ ਜਿਹੜੀ ਆ ਦੱਸੀ ਜਾਂਦੀ ਹੈ ਤੇ ਪੁਆਇੰਟ ਜ਼ੀਰੋ ਫਾਈਵ ਜ਼ੀਰੋ ਪੁਆਇੰਟ ਜ਼ੀਰੋ ਫਾਈਵ ਦੀ ਦਰ ਨਾਲ ਤਕਰੀਬਨ ਮੇਰੇ ਖਿਆਲ ਹੈ ਇੱਥੇ ਅੰਕੜੇ ਜੇ ਮੈਂ ਗਲਤ ਨਹੀਂ ਤਾਂ ਵਧੀ ਹੈ। ਦੋ ਹਜ਼ਾਰ ਇੱਕੀ ਤੋਂ ਲੈ ਕੇ ਚੌਵੀ ਤੱਕ ਇਸ ਇਹ ਜਿਹੜੇ ਪਹਿਲੇ ਤਿੰਨ ਮਹੀਨੇ ਹੁੰਦੇ ਸੀ, ਇਹਨਾਂ ਵਿੱਚ ਦੋ ਲੱਖ ਸਤਾਰਾਂ ਹਜ਼ਾਰ ਦੀ ਦਰ ਨਾਲ ਆਬਾਦੀ ਜਿਹੜੀ ਹੈ ਵੱਧਦੀ ਰਹੀ ਹੈ ਤੇ ਉਸ ਨਾਲੋਂ ਤੇ ਬਹੁਤ ਘੱਟ ਹੈ। ਸੋ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਆਬਾਦੀ ਦੇ ਵਿੱਚ ਵਾਧਾ ਹੋਇਆ, ਇਹ ਇਹਦੇ ਵਿੱਚ ਇਹ ਸੀ ਕਿ ਕੱਚੇ ਵਸਨੀਕ ਕੈਨੇਡਾ ਵਿੱਚ ਘਟੇ ਨੇ। ਜਿੰਨੇ ਉਸ ਤੋਂ ਪਹਿਲਾਂ ਸੀ ਉਹਨਾਂ ਪਿਛ ਉਹ ਪਿਛਲੇ ਕੁਆਟਰ ਦੇ ਵਿੱਚ ਸੀ, ਉਸ ਨਾਲੋਂ ਤਕਰੀਬਨ ਸੱਠ ਹਜ਼ਾਰ ਕੱਚੇ ਵਸਨੀਕ ਜਿਹੜੇ ਨੇ ਘਟ ਗਏ ਨੇ। ਟੈਂਪਰੇਰੀ ਰੈਜ਼ੀਡੈਂਟਸ ਜਿਨ੍ਹਾਂ ਦੀ ਗਿਣਤੀ ਇਸ ਵੇਲੇ ਤੀਹ ਲੱਖ ਦੇ ਲਾਗੇ ਛਾਗੇ ਦੱਸੀ ਜਾਂਦੀ ਹੈ, ਉਹ ਪੀਕ ਸੀ ਕਿ ਟੋਟਲ ਆਬਾਦੀ ਜਿਹੜੀ ਕੈਨੇਡਾ ਦੀ ਆ ਉਹਦਾ ਸੱਤ ਪੁਆਇੰਟ ਚਾਰ ਪਰਸੈਂਟ ਸੀ, ਤਕਰੀਬਨ ਸਾਢੇ ਸੱਤ ਪਰਸੈਂਟ ਕੱਚੇ ਵਸਨੀਕ। ਇਸ ਵੇਲੇ ਉਹਨਾਂ ਦੀ ਗਿਣਤੀ ਥੋੜ੍ਹੀ ਜਿਹੀ ਥੱਲੇ ਖਿਸਕਣ ਦੇ ਨਾਲ ਜਾਂ ਥੋੜ੍ਹੀ ਜਿਹੀ ਪੱਕਿਆਂ ਦੀ ਵਧਣ ਦੇ ਨਾਲ ਉਹ ਸੱਤ ਪੁਆਇੰਟ ਇੱਕ ਤੇ ਆ ਗਏ ਨੇ। ਤੇ ਕੈਨੇਡੀਅਨ ਸਰਕਾਰ ਕੀ ਕਹਿੰਦੀ ਹੈ? ਉਹ ਕਹਿੰਦੀ ਕਿ ਇਹਨਾਂ ਨੂੰ ਪੰਜ ਪਰਸੈਂਟ ਤੇ ਲੈ ਕੇ ਆਉਣਾ, ਭਾਵ ਜੇ ਟੋਟਲ ਚਾਲੀ ਲੱਖ ਕੈਨੇਡਾ ਦੀ ਆਬਾਦੀ ਹੋਵੇਗੀ ਤਾਂ ਉਹਦਾ ਪੰਜ ਪਰਸੈਂਟ ਤੋਂ ਵੱਧ ਕੱਚੇ ਜਿਹੜੇ ਨੇ ਉਹ ਨਹੀਂ ਹੋ ਸਕਦੇ। ਸੋ ਇਹ ਵੱਡੀ ਗਿਰਾਵਟ ਹੈ ਤੇ ਕਿਵੇਂ ਕਰਨਗੇ?
ਟੈਂਪਰੇਰੀ ਰੈਜ਼ੀਡੈਂਟਸ, ਇਹਦੇ ਵਿੱਚ ਜਿਹੜੇ ਨੰਬਰਸ ਹੈਗੇ ਨੇ, ਉਹ ਸਭ ਤੋਂ ਵੱਡਾ ਅੰਤਰ ਜਿਹੜਾ ਫਰਕ ਪੈ ਰਿਹਾ, ਉਹ ਸਟੱਡੀ ਪਰਮਿਟ ਵਾਲਿਆਂ ਨੂੰ ਪੈ ਰਿਹਾ। ਇੰਟਰਨੈਸ਼ਨਲ ਸਟੱਡੀ ਜਿਹੜੇ ਪਿਛਲੇ ਸਾਲ ਦੇ ਨਾਲੋਂ ਤਰਵੰਜਾ ਹਜ਼ਾਰ ਸਟੱਡੀ ਜਿਹੜੇ ਪਰਮਿਟ ਹੋਲਡਰ ਨੇ, ਉਹਨਾਂ ਦੀ ਗਿਣਤੀ ਘਟ ਗਈ ਹੈ। ਬਾਕੀ ਅਜੇ ਫਿਰ ਵੀ ਠੀਕ ਠਾਕ ਨੇ। ਕੈਨੇਡਾ ਦੀ ਪਾਪੂਲੇਸ਼ਨ ਜਿਹੜੀ ਹੈ, ਉਹ ਪੂਰੇ ਸਾਲ ਦੇ ਹਿਸਾਬ ਨਾਲ ਅਸੀਂ ਗਿਣਤੀ ਕਰਨੀ ਹੋਵੇ ਐਨੂਅਲ ਬੇਸਿਸ ਤੇ, ਤੇ ਇੱਕ ਪੁਆਇੰਟ ਇੱਕ ਪੁਆਇੰਟ ਦੋ ਪਰਸੈਂਟ ਨਾਲੋਂ ਵਧੀ ਹੈ ਤੇ ਇਹ ਇੱਕ ਵੇਲੇ ਤਿੰਨ ਪਰਸੈਂਟ ਤੋਂ ਵੀ ਜ਼ਿਆਦਾ ਰਫ਼ਤਾਰ ਇਹਦੀ ਤੇਜ਼ ਹੋ ਗਈ ਸੀ। ਸੋ ਪਾਪੂਲੇਸ਼ਨ ਜਿਹੜੀ ਹੈ, ਉਹ ਜਿੰਨੀ ਕੁ ਵੱਧ ਰਹੀ ਹੈ, ਉਹ ਇਮੀਗ੍ਰੈਂਟਾਂ ਦੇ ਨਾਲ ਹੀ ਵੱਧ ਰਹੀ ਹੈ, ਚਾਹੇ ਉਹ ਕੱਚੇ ਹੋਣ, ਚਾਹੇ ਉਹ ਪੱਕੇ ਹੋਣ। ਪਰ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਕੀ ਲੋਕ ਪੱਕੇ ਕਰ ਦਿੱਤੇ ਜਾਣਗੇ ਜਾਂ ਕੈਨੇਡਾ ਨੂੰ ਲੋਕ ਛੱਡ ਕੇ ਜਾਣਗੇ, ਖਾਸ ਤੌਰ ਤੇ ਕੱਚਿਆਂ ਦੇ ਵਿੱਚੋਂ? ਸੋ ਇਹ ਨੰਬਰ ਜਿਹੜੇ ਨੇ, ਇਹ ਬਹੁਤ ਫਲਕਚੁਏਟ ਕਰਨਗੇ। ਖਾਸ ਤੌਰ ਤੇ ਸਰਕਾਰੀ ਜਿਹੜੀ ਨੀਤੀ ਆ, ਉਹ ਇਸ ਤੇ ਬਹੁਤ ਕੁਛ ਉਸ ਤੇ ਉਹ 'ਤੇ ਡਿਪੈਂਡ ਕਰੇਗਾ ਕਿ ਸਰਕਾਰ ਕਿੰਨਾ ਕੁ ਸਕਰੂ ਹੋਰ ਕੱਸੇਗੀ ਤੇ ਇਹਦਾ ਅਸਰ ਜਿਹੜਾ ਹੈ ਜੀ, ਉਹ ਕਿੰਨਾ ਕੁ ਸਾਨੂੰ ਹੋਵੇਗਾ ਜੀ।